ਇਹ ਤਾਜ਼ੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ RB India TV News ਤੇ। ਇਹ ਮੁੱਦਾ ਗੀਰਾਂ ਦੇ ਜਿਹੜੇ ਨਜ਼ਦੀਕ ਜੋ ਕਾਲੀ ਵੇਈਂ ਹੈ, ਉਸ ਦਾ ਹਾਲਾਤ ਦੇਖ ਸਕਦੇ ਆ ਤੁਸੀਂ। ਇਹ ਤਸਵੀਰਾਂ ਤੁਸੀਂ RB India TV News ਤੇ ਦੇਖ ਰਹੇ ਹੋ, ਕਿਵੇਂ ਜਿਹੜਾ ਪਾਣੀ ਛੋਟੇ ਛੋਟੇ ਜਿਹੜੇ ਬੱਚੇ ਆ ਘਰਾਂ ਦੇ ਵਿੱਚ ਆ ਚੁੱਕਾ ਆ। ਹਾਲਾਤ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਇਹ ਸਾਡੇ ਕੈਮਰਾਮੈਨ ਵਿਕਰਮ ਸਿੰਘ ਜੋ ਕਿ ਇੱਥੇ ਦੇ ਮੌਕੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਆ। ਇਹ RB India TV News ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ। ਬਹੁਤ ਹੀ ਖਤਰਨਾਕ ਹਾਲਾਤ, ਜਿਹੜੇ ਪਰਿਵਾਰ ਇੱਥੇ ਰਹਿੰਦੇ, ਸੈਂਕੜੇ ਪਰਿਵਾਰ ਜਿਹੜੇ ਇੱਥੇ ਵੇਈਂ ਤੇ ਰਹਿੰਦੇ ਆ, ਉਹਨਾਂ ਦੇ ਕਿਵੇਂ ਤੁਸੀਂ ਦੇਖ ਸਕਦੇ ਹੋ ਝੁੱਗੀਆਂ ਦੇ ਵਿੱਚ ਪਾਣੀ ਆ ਚੁੱਕਾ ਆ, ਘਰਾਂ ਦੇ ਵਿੱਚ ਉਹਨਾਂ ਦੇ ਪਾਣੀ ਆ ਚੁੱਕਾ ਆ ਔਰ ਹਾਲਾਤ ਤੁਹਾਡੇ ਸਾਹਮਣੇ ਹਨ। ਕਿਵੇਂ ਇਹ ਇਹਨਾਂ ਨੂੰ ਬਚਾਇਆ ਜਾ ਸਕੇਗਾ? ਇਹ ਪ੍ਰਸ਼ਾਸਨ ਨੂੰ ਇਹਨਾਂ ਵੱਲ ਵੀ ਧਿਆਨ ਦੇਣਾ ਪੈਣਾ ਹੈ, ਕਿਉਂਕਿ ਇਹ ਕਹਿੰਦੇ ਵੀ ਸਾਡੀਆਂ ਵੀ ਇੱਥੇ ਵੋਟਾਂ ਬਣੀਆਂ ਹੋਈਆਂ ਆ, ਪਰ ਸਾਡੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਹ ਤਸਵੀਰਾਂ ਤੁਹਾਡੇ ਸਾਹਮਣੇ ਹਨ, ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਜੋ ਪਾਣੀ ਪੰਜਾਬ ਦੇ ਵਿੱਚ ਹੜ੍ਹ ਦਾ ਮਾਹੌਲ ਬਣਿਆ ਹੋਇਆ ਵਾ ਔਰ ਬਹੁਤ ਹੀ ਖਤਰਨਾਕ ਤਸਵੀਰਾਂ RB India TV News ਤੇ ਤੁਸੀਂ Nakodar ਦੇ ਨਜ਼ਦੀਕ ਜੋ ਇਹ ਕਾਲੀ ਵੇਈਂ ਮੁੱਦਾ ਗੀਰਾਂ ਵਾਲੀ ਵੇਈਂ ਹੈ, ਉਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਖਤਰਨਾਕ ਹਾਲਾਤ ਬਣੇ ਹੋਏ ਆ। ਜਿਵੇਂ ਸਾਰਾ ਪੰਜਾਬ ਹੀ ਸਾਰੇ ਪੰਜਾਬੀਆਂ ਲਈ ਅਰਦਾਸ ਕਰ ਰਿਹਾ ਆ, ਦੁਆਵਾਂ ਕਰ ਰਿਹਾ ਆ ਵੀ ਇਹ ਹਾਲਾਤ ਜਲਦੀ ਤੋਂ ਜਲਦੀ ਠੀਕ ਹੋਣ, ਕਿਉਂਕਿ ਸਾਰੇ ਪਾਸੇ ਜੋ ਹਾਲਾਤ ਬਣ ਚੁੱਕੇ ਆ, ਹੜ੍ਹ ਦਾ ਮਾਹੌਲ ਬਣਿਆ ਹੋਇਆ ਆ ਔਰ ਬੜੇ ਬੁਰੇ ਹਾਲ ਹੈ। ਇੱਥੋਂ ਤੱਕ ਕਿ ਲੋਕਾਂ ਦੀਆਂ ਛੱਤਾਂ ਵੀ ਚੋਣ ਲੱਗ ਪਈਆਂ ਆ, ਵੱਡੇ ਵੱਡੇ ਘਰਾਂ ਦੀਆਂ ਲੈਂਟਰ ਚੋਣ ਲੱਗ ਪਏ ਆ। ਬੜਾ ਬੁਰਾ ਹਾਲ ਇਸ ਵੇਲੇ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਆ, ਇਹ ਬਹੁਤ ਹੀ ਖਤਰਨਾਕ ਜਿਹੜਾ ਆਉਣ ਵਾਲਾ ਟਾਈਮ ਹੋ ਸਕਦਾ ਆ, ਅਗਰ ਜੇ ਬਾਰਿਸ਼ਾਂ ਗਾਂਹ ਵੀ ਚੱਲਣਗੀਆਂ। ਪਰ ਤੁਸੀਂ ਦੇਖ ਸਕਦੇ ਹੋ ਮਾਹੌਲ ਬੜਾ ਖਤਰਨਾਕ ਹੈ। ਸਾਰਿਆਂ ਲਈ ਅਰਦਾਸ ਆ ਵੀ ਮਾਲਕ ਮਿਹਰ ਕਰੇ ਔਰ ਇਹ ਜਲਦੀ ਤੋਂ ਜਲਦੀ ਇਸ ਚੀਜ਼ ਤੇ ਠੱਲ ਪਵੇ।